ਤੁਸੀਂ ਪੱਗਾਂ ਕਿਉਂ ਸਿਰ ਵਸਾਏ ਜੇ? ਇੱਕ ਦੂਜੇ ਦੇ ਆਪਾਂ ਬਿਆਨਬਾਜ਼ੀ ਕਰਦੇ ਪਏ ਇਸ ਚੀਜ਼ ਦੀ, ਆਪਾਂ ਗਰਾਊਂਡ ਤੇ ਕੰਮ ਕਿਉਂ ਨਹੀਂ ਕਰਦੇ ਪਏ? ਇਹ ਬਿਆਨ ਵਿੱਚੋਂ ਆਪਾਂ ਲੈਣਾ ਕੀ ਆ? ਆਪਾਂ ਗਰਾਊਂਡ ਤੇ ਮੁੱਦਿਆਂ ਦੀ ਗੱਲ ਕਰੀਏ।
ਹੁਣ Raja Warring ਸਾਹਿਬ ਦਾ ਫੇਰ ਇੱਕ ਬਿਆਨ ਆਉਂਦਾ। ਪਹਿਲਾਂ ਇੱਕ ਉਹਨਾਂ ਨੇ ਖਾਲਿਸਤਾਨ ਦੇ ਮੁੱਦੇ ਤੇ ਬਿਆਨ ਦਿੱਤਾ, ਹੁਣ ਇੱਕ ਬਿਆਨ ਉਹਨਾਂ ਦਾ ਫੇਰ ਹੋਰ ਆ ਰਿਹਾ ਵਾ ਵੀ ਭਾਈ ਸਰਬਜੀਤ ਸਿੰਘ ਨੂੰ ਅਸੀਂ ਵੱਡੀ ਲੀਡ ਬਣਾ ਕੇ ਜਿੱਤਿਆ, ਪਰ ਅੱਜ ਤੱਕ ਉਹਨਾਂ ਨੇ ਪਾਰਲੀਮੈਂਟ ਜਾ ਕੇ ਗੁਰੂ ਦੀ ਫਤਿਹ ਤੱਕ ਨਹੀਂ ਬੁਲਾਈ। ਤੇ ਜਿਹੜੇ ਬੰਦੇ ਨੂੰ ਅਸੀਂ ਗੁਰੂ ਦੀ ਗੱਲ ਕਰਨ ਵਾਸਤੇ ਭੇਜਿਆ, ਜੇ ਉਹ ਫਤਿਹ ਨਹੀਂ ਬੁਲਾਉਣਗੇ ਤੇ ਕੰਮ ਕੀ ਕਰਨਗੇ?
ਤੇ ਮੈਂ Raja Warring ਨੂੰ ਪੁੱਛਣਾ, ਤੁਹਾਡੇ ਮਾਧਿਅਮ ਨਹੀਂ ਪੁੱਛਣਾ, ਭਾਈ ਫਿਰ ਤੁਸੀਂ ਵੀ ਸਰਦਾਰ ਜੀ, ਤੁਸੀਂ ਫਤਿਹ ਬੁਲਾ ਲਓ ਫਿਰ
ਜੀ।
ਪੰਜਾਬ ਦੇ ਵਿੱਚ ਛਿਆਲੀ ਲੱਖ ਸਾਡਾ ਬੱਚਾ ਬੇਰੁਜ਼ਗਾਰ ਆ। ਇਹ ਜਿਹੜੀਆਂ ਪਿਛਲੀਆਂ ਕੋਈ ਵੀ ਸਰਕਾਰਾਂ ਆਈਆਂ, ਕਿਸੇ ਨੇ ਵੀ ਇਹਦੇ ਉੱਤੇ ਧਿਆਨ ਨਹੀਂ ਦਿੱਤਾ।
ਇਹਨਾਂ ਨੂੰ ਕਿਤੇ ਕਿਤੇ ਸ਼ਰਮ ਆਉਣੀ ਚਾਹੀਦੀ ਆ, ਆਪਾਂ ਯਾਰ ਕਿਸ ਮੂੰਹ ਨਾਲ ਵੋਟਾਂ ਮੰਗਣ ਜਾ ਰਹੇ ਹਾਂ? ਤੁਹਾਨੂੰ ਦਸ ਦਸ ਸਾਲ ਪਹਿਲਾਂ ਰਾਜਨੀਤੀ ਕੀਤੀਆਂ ਹੋ ਗਈਆਂ, ਦੁਬਾਰਾ ਕੈਪਟਨ ਸਾਹਿਬ ਸਰਕਾਰ ਆਈ, ਉਹਨਾਂ ਨੇ ਪੰਜ ਸਾਲ ਕੀਤੀ ਹੈ, ਸੌ ਗਰਾਊਂਡ ਲੈਵਲ ਤੇ ਕੰਮ ਕੀਤਾ ਕੀ ਆਪਾਂ?
ਜਿਸ ਤਾਲਿਬਾਨ ਨੂੰ ਇਹੋ ਦਿੱਲੀ ਦੀ ਹਕੂਮਤ ਕੱਲ੍ਹ ਤੱਕ ਅੱਤਵਾਦ ਕਹਿੰਦੀ ਸੀ, ਅੱਜ ਉਹਨਾਂ ਨੂੰ ਜਵਾਈਆਂ ਵਾਂਗੂ ਉੱਥੇ ਰੈੱਡ ਰੈੱਡ ਕਾਰਪੇਟ ਉੱਥੇ ਉਹਨਾਂ ਵਾਸਤੇ ਵਿਛਾਏ ਸੀਗੇ। ਤੇ ਉਹਨਾਂ ਨੇ ਕੀ ਕਿਹਾ? ਉਹਨਾਂ ਨੇ ਕਿਹਾ ਕਿ ਵੀ ਆਹ ਬਾਘਾ ਬਾਰਡਰ, ਹੁਸੈਨੀ ਵਾਲਾ, ਸੁਲੇਮਾਨ ਕੀ ਬਾਰਡਰ ਅਰਬ ਦੇਸ਼ਾਂ ਨਾਲ ਖੋਲ੍ਹਿਆ ਜਾਵੇ।
ਪੈਂਤੀ ਪੈਂਤੀ ਚਾਲੀ ਚਾਲੀ ਸਰਕਾਰ ਸਾਰਿਆਂ ਨੂੰ ਸਰਕਾਰਾਂ ਨੂੰ ਹੋ ਚੁੱਕਾ ਹੈ, ਹਨਾ?
ਜੀ ਜੀ ਜੀ।
ਹਰ ਇੱਕ ਜਿਹੜੀ ਧਿਰ ਨੇ ਆਪਣਾ ਰਾਜ ਮੰਨਿਆ, ਹਰ ਇੱਕ ਧਿਰ ਨੇ, ਪਰ ਮੈਨੂੰ ਇਹ ਨਹੀਂ ਸਮਝ ਲੱਗਦੀ ਵੀ ਮੁੱਦੇ ਕਿਉਂ ਨਹੀਂ ਹੱਲ ਕੀਤੇ ਪੰਜਾਬ ਦੇ, ਕੰਮ ਕਿਉਂ ਨਹੀਂ ਗਰਾਊਂਡ ਲੈਵਲ ਤੇ ਕੀਤੇ? ਜੇ ਕੰਮ ਕੀਤੇ ਹੁੰਦੇ ਵੋਟਾਂ ਮੰਗਣ ਕਿਸੇ ਨੂੰ ਆਉਣ ਦੀ ਲੋੜ ਨਹੀਂ ਪੈਣੀ।
ਜੀ। ਕਿਵੇਂ ਦਾ ਹੁੰਗਾਰਾ ਮਿਲ ਰਿਹਾ ਜੀ ਸੰਗਤ ਵੱਲੋਂ?
ਬਹੁਤ ਵਧੀਆ ਜੀ, ਸੋਚ ਤੋਂ ਪਰੇ ਹੈ, ਜਿੰਨਾ ਇਹ ਸੋਚਦੇ ਹਾਂ ਉਸ ਤੋਂ ਕਈ ਗੁਣਾ ਅੱਗੇ ਹੁੰਗਾਰਾ ਮਿਲਦਾ।
ਹੂੰ
ਸਾਰੀਆਂ ਸੰਗਤਾਂ ਮਾਨ ਤਾਨ ਬਹੁਤ ਜ਼ਿਆਦਾ ਬਖਸ਼ ਰਹੀਆਂ ਪਈਆਂ।
ਹੂੰ ਇੱਕ ਚੀਜ਼ ਨਾ ਥੋੜ੍ਹੀ ਜਿਹੀ ਤੁਹਾਡੇ ਨਾਲ ਗਿਲਾ ਵੀ ਆ, ਗਿਲਾ ਇਸ ਗੱਲ ਦਾ ਕਿ ਜਦੋਂ ਕੋਈ ਪੱਤਰਕਾਰ ਵੀਰ ਸਵਾਲ ਕਰਦਾ ਨਾ, ਤੇ ਸਵਾਲ ਕਰਨ ਤੋਂ ਥੱਲੇ ਜਿਹੜੇ ਤੁਹਾਡੇ ਬੰਦੇ ਨੇ ਬਹੁਤ ਗੰਦੀਆਂ ਗੰਦੀਆਂ ਗਾਲਾਂ ਕੱਢਦੇ।
ਹੂੰ
ਹੁਣ ਤੁਹਾਡੀ ਜੇ ਖਬਰ ਅਸੀਂ ਕਰਨਾ ਹੈ, ਜੇ ਤੁਹਾਨੂੰ ਸਵਾਲ ਨਾ ਕਰੀਏ, ਤੁਹਾਡੀ ਗੱਲ ਸੁਣ ਕੇ ਚੱਲ ਜੇ ਤਾਂ ਵੀ ਗੱਲ ਨਹੀਂ ਬਣਦੀ, ਹੈ ਨਾ ਜੀ?
ਹੂੰ ਹੂੰ
ਮੈਂ ਬੇਨਤੀ ਕਰੂੰਗਾ ਤੁਹਾਡੇ ਰਾਹੀਂ ਤੁਸੀਂ ਉਹਨਾਂ ਵੀਰਾਂ ਨੂੰ ਇਹ ਗੱਲ ਕਹੋ ਵੀ ਕਿਸੇ ਨੂੰ ਗਾਲੀ ਗਲੋਚ ਨਾ ਨਾ ਕਰੋ।
ਹੂੰ
ਇੱਕ ਬੰਨੇ ਅਸੀਂ ਪੰਥਕ ਹੋਣ ਦੀ ਗੱਲ ਕਰਦੇ ਹਾਂ, ਇੱਕ ਬੰਨੇ ਧੀਆਂ ਭੈਣਾਂ ਦੀਆਂ ਗਾਲਾਂ ਕੱਢੀਆਂ ਚੰਗੇ ਨਹੀਂ ਲੱਗਦੇ।
ਹੂੰ ਕਿਹੜੇ ਪੱਤਰਕਾਰ ਨੂੰ ਹੋਈ, ਮੈਨੂੰ ਨਾਂ ਦੱਸੋ ਫਿਰ।
ਬਹੁਤ ਸਾਰੇ ਪੱਤਰਕਾਰ ਕਿਸੇ ਨੇ ਮੇਰੇ ਨਾਲ ਖੁਦ ਹੋ ਚੁੱਕੀ ਹੈ ਜੀ।
ਨਹੀਂ ਨਹੀਂ, ਫਿਰ ਨਾਂ ਦੱਸੋ ਫਿਰ, ਇਸ ਤਰ੍ਹਾਂ ਨਹੀਂ ਹੁੰਦਾ। ਨਾਂ ਦੱਸੋ ਕਿਹੜੀ ਗੱਲ ਮੈਨੂੰ ਦਿਖਾਓਗੇ, ਇੱਕ ਇੱਕ ਦਿਖਾਓ ਜ਼ਰੂਰ, ਫੇਰ ਇਸ ਤਰ੍ਹਾਂ ਨਹੀਂ, ਬਗੈਰ ਇਸ ਤਰ੍ਹਾਂ ਨਹੀਂ।
ਮੈਂ ਉਹਨਾਂ ਤੁਹਾਡੇ ਨਾਲ ਆਉਣਾ ਆਉਣਾ ਬਾਪੂ ਜੀ ਉਹਨਾਂ। ਨਹੀਂ ਜੀ, ਸੋਸ਼ਲ ਮੀਡੀਆ ਤੁਸੀਂ ਦੇਖਦੇ ਹੋ,
ਵੇਖੋ ਮੈਂ ਦੇਖੋ ਇੰਨਾ ਹੁਣ ਸਮਾਂ ਨਹੀਂ, ਮੈਂ ਹੁਣ ਇੰਨਾ ਟਾਈਮ ਦੇਖੋ, ਇੱਕ ਮੇਰੀ ਵੀ ਬੇਨਤੀ ਪਿਆਰੋ, ਮੇਰੀ ਵੀ ਬੇਨਤੀ ਸੁਣੋ, ਮੈਂ ਆਪਣੀ ਵੀਡੀਓ ਵੀ ਨਹੀਂ ਵੇਖਦਾ ਪਿਆ, ਮੇਰੇ ਕੋਲ ਰੋਟੀ ਖਾਣ ਦਾ ਸਮਾਂ ਨਹੀਂ ਹੈ, ਮੈਂ ਹੁਣ ਥੱਲੇ ਕਮੈਂਟ ਪੜਾਂਗਾ।
ਬਹੁਤ ਸਾਰੀਆਂ ਵੀਡੀਓ ਦੇ ਥੱਲੇ ਬਹੁਤ ਗੰਦੀਆਂ ਗਾਲਾਂ ਕੱਢੀਆਂ ਜਾਂਦੀਆਂ ਜੀ। ਨਹੀਂ, ਆਪਾਂ ਇਹ ਕਹਿ ਤੇ ਸਕਦੇ ਹਾਂ ਨਾ ਵੀ ਜੇ ਕੋਈ ਗਾਲੀ ਗਲੋਚ ਕਰਦਾ ਵੀ ਇੱਥੇ।
ਉਹ ਦੂਜੀ ਪਾਰਟੀ ਨਹੀਂ, ਮੈਂ ਮੈਂ ਮੰਨਦਾ ਤੁਹਾਡੀ ਗੱਲ, ਮੈਂ ਮੰਨ ਸਕਦਾ।
ਹਾਂ ਹਾਂ
ਵੇਖੋ ਜੇ ਕਿਸੇ ਵੀਰ ਭਰਾ ਨੇ ਗਾਲੀ ਗਲੋਚ ਕੀਤੀ ਹੈ, ਨਹੀਂ ਕਰਨੀ ਚਾਹੀਦੀ, ਮੈਂ ਇਹੋ ਕਹਿਣਾ।
ਹਾਂ, ਬਸ ਇਹੀ ਕਹਿਣਾ ਹੈ। ਹਾਂ ਹਾਂ ਹਾਂ
ਜੇ ਜੇ ਮੈਂ ਵੇਖੀ ਨਹੀਂ ਚੀਜ਼, ਹਜੇ ਮੈਂ ਸੁਣੀ ਹੈ ਤੁਹਾਡੇ ਮੂੰਹੋਂ ਸੁਣੀ, ਜੇ ਮੈਂ ਵੇਖਾਂਗਾ ਫਿਰ ਇਹ ਚੀਜ਼ ਆਪਾਂ ਕਹਿ ਸਕਦੇ, ਪਰ ਫਿਰ ਵੀ ਇੰਨਾ ਕਹਿੰਦੇ ਆ ਕਿ ਕੋਈ ਗਾਲੀ ਗਲੋਚ ਕਿਸੇ ਨੂੰ ਕੋਈ ਵੀ ਹੋਵੇ, ਭਾਵੇਂ ਚਾਹੇ ਤੁਸੀਂ ਹੋ, ਚਾਹੇ ਮੈਂ ਹਾਂ, ਚਾਹੇ ਇਹ ਕੋਈ ਵੀ ਹੋਵੇ, ਇੱਦਾਂ ਦਾ ਕਮੈਂਟਮੈਂਟ ਨਾ ਕਰੋ।
ਪਾਰਟੀਆਂ ਦੇ I T cell ਵੀ ਹੈਗੇ। ਹਾਂ ਹਾਂ ਹੂੰ ਹਾਂ, ਬਿਲਕੁਲ ਬਿਲਕੁਲ, ਅਸੀਂ ਵੀ ਇਸ ਦੇ ਹਾਮੀ ਆ, ਪਰ ਸਿਰਫ ਸਿਰਫ ਇੱਕ ਸਵਾਲ ਇਸ ਕਰਕੇ ਤੁਹਾਨੂੰ ਵੀ ਬਹੁਤ ਜ਼ਿਆਦਾ ਇਹਨਾਂ ਲੋਕ ਇੱਥੇ ਉਤਰ ਆਏ ਇਸ ਇਹੋ ਜਿਹੀ ਰਾਜਨੀਤੀ ਤੇ।
ਆਪਾਂ ਸਾਂਝੀ ਵਾਰਤਾ ਦਾ ਸੰਦੇਸ਼ ਦੇਣਾ ਕੌਮ ਨੂੰ। ਬਿਲਕੁਲ ਜੀ, ਬਿਲਕੁਲ ਬਿਲਕੁਲ। ਹੂੰ
ਹੁਣ ਆਪਾਂ ਆਉਂਦੇ ਹਾਂ ਤੁਹਾਡੇ ਕੰਮਾਂ ਲਈ, ਕੀ ਕਿਹੜੇ ਕਿਹੜੇ ਮੁੱਦੇ ਲੈ ਕੇ ਜਾ ਰਹੇ ਹੋ?
ਮੁੱਦੇ ਦੇਖੋ ਜੀ, ਹੁਣ ਤਕਰੀਬਨ ਕਾਫੀ ਹੱਦ ਤੱਕ ਅੱਧੇ ਤੋਂ ਵੱਧ ਤੇ ਮਤਲਬ ਪਿੰਡ ਹੋ ਚੁੱਕੇ ਕਵਰ।
ਹੂੰ
ਸਾਰੇ ਪਿੰਡਾਂ ਵਿੱਚ ਇੱਕ ਪਹਿਲ ਦੇ ਆਧਾਰ ਤੇ ਕੰਮ ਹੈ, ਉਹ ਨਸ਼ੇ ਦਾ ਕੰਮ ਹੈ ਜਿਹੜਾ ਬਹੁਤ ਜ਼ਿਆਦਾ ਹੱਦੋਂ ਵੱਧ ਹੋ ਰਿਹਾ।
ਹੂੰ
ਦੇਖੋ ਪੈਂਤੀ ਪੈਂਤੀ ਚਾਲੀ ਚਾਲੀ ਸਰਕਾਰ ਸਾਰਿਆਂ ਨੂੰ ਸਰਕਾਰਾਂ ਨੂੰ ਹੋ ਚੁੱਕਾ ਹੈ, ਹਨਾ?
ਜੀ ਜੀ।
ਹਰ ਇੱਕ ਜਿਹੜੀ ਧਿਰ ਨੇ ਆਪਣਾ ਰਾਜ ਮੰਨਿਆ, ਹਰ ਇੱਕ ਧਿਰ ਨੇ, ਪਰ ਮੈਨੂੰ ਇਹ ਨਹੀਂ ਸਮਝ ਲੱਗਦੀ ਵੀ ਮੁੱਦੇ ਕਿਉਂ ਨਹੀਂ ਹੱਲ ਕੀਤੇ ਪੰਜਾਬ ਦੇ, ਕੰਮ ਕਿਉਂ ਨਹੀਂ ਗਰਾਊਂਡ ਲੈਵਲ ਤੇ ਕੀਤੇ। ਜੇ ਕੰਮ ਕੀਤੇ ਹੁੰਦੇ ਤੇ ਵੋਟਾਂ ਮੰਗਣ ਕਿਸੇ ਨੂੰ ਆਉਣ ਦੀ ਲੋੜ ਨਹੀਂ ਪੈਣੀ। ਹਰ ਪਿੰਡ ਦਾ ਬੁਰਾ ਹਾਲ ਹੈ, ਹਰ ਗਲੀ ਦਾ ਬੁਰਾ ਹਾਲ ਹੈ, ਨਾ ਕੋਈ ਸਕੂਲ ਆ, ਨਾ ਕੋਈ ਮੈਡੀਕਲ ਦੀ ਸੁਵਿਧਾ ਵਾ, ਤੇ ਆਪਾਂ ਕਿਸ ਬਿਹਾਵ ਨਾਲ ਫਿਰ ਵੋਟਾਂ ਮੰਗਣ ਆ ਰਹੇ? ਫਿਰ ਕੀ ਕਹਿੰਦੇ ਪਿਆ ਆ ਕੇ? ਮੈਂ ਤੇ ਕਹਿੰਦਾ ਵਾ ਕਿ ਮਤਲਬ ਚਲੋ ਮੈਂ ਕੀ ਇਹਨਾਂ ਨੂੰ ਕਵਾਂ, ਕਹਿਣਾ ਵੀ ਨਹੀਂ ਕਹਿਣ ਨੂੰ ਦਿਲ ਕਰਦਾ ਪਿਆ। ਇਹਨਾਂ ਨੂੰ ਕਿਤੇ ਕਿਤੇ ਸ਼ਰਮ ਆਉਣੀ ਚਾਹੀਦੀ ਆ, ਆਪਾਂ ਯਾਰ ਕਿਸ ਮੂੰਹ ਨਾਲ ਵੋਟਾਂ ਮੰਗਣ ਜਾ ਰਹੇ? ਤੁਹਾਨੂੰ ਦਸ ਦਸ ਸਾਲ ਪਹਿਲਾਂ ਰਾਜਨੀਤੀ ਕੀਤੀਆਂ ਹੋ ਗਈਆਂ, ਦੁਬਾਰਾ ਕੈਪਟਨ ਸਾਹਿਬ ਸਰਕਾਰ ਆਈ, ਉਹਨਾਂ ਨੇ ਪੰਜ ਸਾਲ ਕੀਤੀ ਹੈ, ਸਾਢੇ ਤਿੰਨ ਸਾਲ ਹੁਣ ਆਪ ਨੂੰ ਹੋ ਚੁੱਕਾ। ਵਿਖਾਓ ਗਰਾਊਂਡ ਲੈਵਲ ਤੇ ਕੰਮ ਕੀਤਾ ਕੀ ਆਪਾਂ।
ਹੁਣ Raja Warring ਸਾਹਿਬ ਦਾ ਫੇਰ ਇੱਕ ਬਿਆਨ ਆਉਂਦਾ, ਪਹਿਲਾਂ ਇੱਕ ਉਹਨਾਂ ਨੇ ਖਾਲਿਸਤਾਨ ਦੇ ਮੁੱਦੇ ਤੇ ਬਿਆਨ ਦਿੱਤਾ, ਹੁਣ ਇੱਕ ਬਿਆਨ ਉਹਨਾਂ ਦਾ ਫੇਰ ਹੋਰ ਆ ਰਿਹਾ ਵਾ ਵੀ ਭਾਈ ਸਰਬਜੀਤ ਸਿੰਘ ਨੂੰ ਅਸੀਂ ਵੱਡੀ ਲੀਡ ਬਣਾ ਕੇ ਜਿੱਤਿਆ, ਪਰ ਅੱਜ ਤੱਕ ਉਹਨਾਂ ਨੇ ਪਾਰਲੀਮੈਂਟ ਜਾ ਕੇ ਗੁਰੂ ਦੀ ਫਤਿਹ ਤੱਕ ਨਹੀਂ ਬੁਲਾਈ, ਤੇ ਜਿਹੜੇ ਬੰਦੇ ਨੂੰ ਅਸੀਂ ਗੁਰੂ ਦੀ ਗੱਲ ਕਰਨ ਵਾਸਤੇ ਭੇਜਿਆ, ਜੇ ਉਹ ਫਤਿਹ ਨਹੀਂ ਬੁਲਾਉਣਗੇ ਤੇ ਕੰਮ ਕੀ ਕਰਨਗੇ?
ਤੇ ਮੈਂ Raja Warring ਨੂੰ ਪੁੱਛਣਾ, ਤੁਹਾਡੇ ਮਾਧਿਅਮ ਨਹੀਂ ਪੁੱਛਣਾ, ਭਾਈ ਫਿਰ ਤੁਸੀਂ ਵੀ ਸਰਦਾਰ ਜੀ, ਤੁਸੀਂ ਫਤਿਹ ਬੁਲਾ ਲਓ ਫਿਰ ਜੇ ਉਹਨਾਂ ਨੇ ਨਹੀਂ ਬੁਲਾਈ, ਮੈਂ ਉਹਨਾਂ ਦੇ ਹਿਸਾਬ ਨਾਲ ਕਹਿ ਰਿਹਾ, ਮੈਨੂੰ ਨਹੀਂ ਪਤਾ ਬੁਲਾਈ ਕਿ ਨਹੀਂ ਬੁਲਾਈ।
ਜੀ।
Raja Warring ਸਾਹਿਬ ਨੂੰ ਮੈਂ ਕਹਿੰਦਾ ਤੁਸੀਂ ਫਤਿਹ ਬੁਲਾ ਲਓ ਫਿਰ, ਤੁਸੀਂ ਪੱਗਾਂ ਕਿਉਂ ਸਿਰ ਵਸਾਏ ਜੇ? ਇੱਕ ਦੂਜੇ ਦੇ ਆਪਾਂ ਬਿਆਨਬਾਜ਼ੀ ਕਰਦੇ ਪਏ ਇਸ ਚੀਜ਼ ਦੀ, ਆਪਾਂ ਗਰਾਊਂਡ ਤੇ ਕੰਮ ਕਿਉਂ ਨਹੀਂ ਕਰਦੇ ਪਏ? ਇਹ ਬਿਆਨ ਵਿੱਚੋਂ ਆਪਾਂ ਲੈਣਾ ਕੀ ਆ? ਆਪਾਂ ਗਰਾਊਂਡ ਤੇ ਮੁੱਦਿਆਂ ਦੀ ਗੱਲ ਕਰੀਏ, ਠੀਕ ਹੈ ਕਿ ਨਹੀਂ? ਇਹ ਜਿਹੜੀ ਸਿੱਖੀ ਦਿਲ 'ਚ ਹੋਣੀ ਚਾਹੀਦੀ, ਨਾ ਕਿ ਲੋਕ ਵਹਾਵੇ ਦੀ ਹੋਣੀ ਚਾਹੀਦੀ।
ਪੰਥਕ ਹੋਣ ਦੀ ਪਰਿਭਾਸ਼ਾ ਕੀ ਸਮਝਦੇ ਹੋ?
ਹਾਂਜੀ,
ਪੰਥਕ ਹੋਣ ਦੀ ਪਰਿਭਾਸ਼ਾ ਕੀ ਸਮਝਦੇ ਹੋ?
ਪੰਥਕ ਵੇਖੋ ਤਕਰੀਬਨ ਤੇ ਵੇਖੋ ਇਹ ਚੀਜ਼ ਬਾਰੇ ਮੈਂ ਹੁਣ ਤੁਹਾਨੂੰ ਕਿੱਦਾਂ ਮਤਲਬ ਦੱਸ ਸਕਦਾ ਵਾਂ, ਇਹ ਤੇ ਹੁਣ ਸਾਰੇ ਪੰਥਕ ਆਪਣੇ ਆਪ 'ਚ ਹੈਗੇ ਜੀ, ਮੈਂ ਕਿਹਨੂੰ ਕਵਾਂ? ਤੇ ਹੁਣ ਜੇ ਹੁਣ ਇੱਕ ਦਾ ਨਾਮ ਲਵਾਂ, ਪੰਥਕ ਨਹੀਂ, ਉਹਨੇ ਗੁੱਸਾ ਕਰ ਦੇਣਾ, ਠੀਕ ਹੈ ਕਿ ਨਹੀਂ? ਸਾਰੇ ਪੰਥਕ ਸਾਰੇ ਸਤਿਕਾਰਯੋਗ ਹੈ ਜੀ।
ਚਲੋ ਬਹੁਤ ਬਹੁਤ ਧੰਨਵਾਦ ਜੀ ਗੱਲਬਾਤ ਕਰਨ।
ਵਾਹਿਗੁਰੂ ਖਾਲਸਾ।
ਸੋ ਇਹ ਇਹ ਨੇ ਸਾਡੇ ਨਾਲ ਭਾਈ ਸਾਹਿਬ ਭਾਈ ਮਨਦੀਪ ਸਿੰਘ ਜੀ, ਉਹਨਾਂ ਨਾਲ ਗੱਲਬਾਤ। ਹਾਂਜੀ ਬਾਬਾ ਜੀ ਦੱਸੋ,
ਤੁਹਾਨੂੰ ਇਹ ਉਹ ਪੁੱਠਾ ਕਿਉਂ ਬੋਲਦੇ ਭਲਾ ਅਗਲੇ?
ਕੀ ਪੁੱਠਾ ਬੋਲਿਆ ਜੀ?
ਪਹਿਲਾਂ ਜਦੋਂ ਤੁਸੀਂ ਪੁੱਠੇ ਸਵਾਲ ਕਰਦੇ ਜੇ ਨਾ, ਤੁਹਾਨੂੰ ਖਾਲਸਾ ਚਾਹੀਦਾ ਕਿ ਨਹੀਂ ਚਾਹੀਦਾ?
ਲਓ ਜੀ,
ਤੁਸੀਂ ਖਾਲਸਾ ਐਵੇਂ ਤੁਸੀਂ ਮੱਲੋ ਬੁੱਢ ਮੱਲੋ ਮੱਲੀ ਖਾਲਸਾ ਤੁਨੀ ਜਾਂਦੇ ਲੋਕਾਂ ਦੀ ਚ ਕੋਈ ਖਾਲਸਾ ਤੁਸੀਂ ਤੁਰਦੇ ਪੱਤਰਕਾਰ
ਹਾਂ ਹਾਂ ਬੋਲੋ ਬੋਲੋ ਦੱਸੋ, ਕਿੰਨੇ ਤੋਂ ਨੇ ਜੀ, ਕਿੰਨੇ ਗਿਆ ਦੱਸੋ?
ਕੋਈ ਨੀ, ਕੋਈ ਨੀ, ਪਿਆਰ ਨਾਲ, ਪਿਆਰ ਨਾਲ।
ਖਾਲਸਾ ਨੂੰ ਮੰਗਦੇ ਨਹੀਂ ਕਿ ਤੁਸੀਂ ਮੱਲੋ ਮੱਲੀ ਤੁਰਨੇ ਖਾਲਸਾ ਮੂੰਹ ਦੇ ਦੇ
ਬਲਦੇਵ ਬ- ਬਲਦੇਵ
ਉਹ
ਲੋਕਾਂ ਦੇ ਚ।
ਬਲਦੇਵ ਸਿੰਘ, ਬਲਦੇਵ ਬਲਦੇਵ ਸਿੰਘ,
ਬਾਬਾ ਜੀ ਸਵਾਲ ਤਾਂ ਕਰਨਾ ਹੈ ਕਿ ਨਹੀਂ? ਸਵਾਲ ਤਾਂ ਪੁੱਛਾਂਗੇ ਨਾ, ਸਾਡੇ
ਨਹੀਂ ਸਵਾਲ
ਪਿਆਰ ਨਾਲ, ਪਿਆਰ ਪਿਆਰ ਨਾਲ, ਪਿਆਰ।
ਸਵਾਲ ਥੋੜੀ ਹੁੰਦੇ ਆ।
ਅਸੀਂ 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 ਤਾਂ ਖਾਲਸਾ ਰਾਜ ਆਨੇ ਆ, ਤੁਸੀਂ ਖਾਲਸਾ ਦੇ ਖਾਲਸਾ ਤੁਸੀਂ ਇਹਦੇ ਲੋਕਾਂ ਨੂੰ
ਲੋਕ ਲੋਕ ਜਨਤਾ ਦੇ ਸਵਾਲ ਨੇ ਬਾਬਾ
ਨਹੀਂ,
ਖਾਲਸਾ ਬਣਾਓ,
ਜੀ,
ਕੋਈ ਨੀ, ਕੋਈ ਨੀ, ਕੋਈ ਨੀ, ਕੋਈ
ਤੁਸੀਂ ਜਾਣ ਕੇ ਲੜਾਉਂਦੇ
ਜਨਤਾ ਦੇ ਸਵਾਲ ਨੇ,
ਨੀ, ਤੁਸੀਂ ਸਭ ਦੀ ਸੁਣਨੀ ਹੈ, ਕੋਈ ਨੀ।
ਲੋਕਾਂ ਨੂੰ।
ਜਨਤਾ ਦੇ ਸਵਾਲ ਨੇ ਮਹਾਰਾਜ,
ਇੱਕੋ ਗੱਲ ਵਾ, ਤੁਸੀਂ ਸਭ ਦੀ ਸੁਣਨੀ, ਕੋਈ ਨੀ, ਕੋਈ ਨੀ।
ਨਹੀਂ ਨਹੀਂ, ਪਤਾ ਕੀ ਆ, ਹਾਂ ਜੋ ਅਸੀਂ ਗੱਲ ਕਰਾਂ ਅਸੀਂ ਗੱਲ ਕਰਾਂ ਫੇਰ ਨਾ ਕੋਈ ਗੱਲ ਹੈ,
ਸਵਾਲ ਤਾਂ ਜਨਤਾ ਦੇ ਆ ਨਾ।
ਨਹੀਂ ਨਹੀਂ, ਇਹ
ਤੁਸੀਂ ਤਾਂ ਮੱਲੋ ਮੱਲੋ ਕਰਦੇ ਲੋਕਾਂ
ਕਿੱਥੇ ਅਸੀਂ ਕਿਹਾ, ਅਸੀਂ ਕਦੋਂ
ਨਹੀਂ, ਸੁਣੋ
ਲੜਾਉਂਦੇ ਜੇ ਤੁਸੀਂ।
ਕਿਹਾ?
ਬਲਦੇਵ ਸਿੰਘ, ਬਲਦੇਵ ਸਿੰਘ, ਇਹੋ ਤਾਂ ਗੱਲ ਉਹਨਾਂ ਕਹਿੰਦੀ ਵੀ ਆਪਾਂ ਨੇ ਗਰਮ
ਜਨਤਾ ਦੇ ਸਵਾਲ ਹੈ ਨਾ ਜੀ।
ਬਿਲਕੁਲ
ਗਰਮ ਨਹੀਂ, ਪੱਤਰਕਾਰ
ਨਹੀਂ, ਲੋਕਾਂ ਨੂੰ ਲੜਾਉਂਦੇ ਤੁਸੀਂ ਮੱਲੋ
ਬਿਲਕੁਲ ਜਨਤਾ,
ਨਹੀਂ,
ਮੱਲੀ।
ਬਿਲਕੁਲ ਜਨਤਾ ਦੇ ਸਵਾਲ ਆ।
ਪੱਤਰਕਾਰਾਂ ਨਾਲ ਗਰਮ ਨਹੀਂ ਹੋਣਾ, ਕੋਈ ਨਹੀਂ, ਨਹੀਂ, ਨਹੀਂ,
ਹਾਂ
ਪੱਤਰਕਾਰ ਵੀ ਆ, ਪੱਤਰਕਾਰ
ਕੋਈ ਨੀ।
ਖਲੋਇਆ ਹੁਣ ਬਾਬਾ, ਗੱਲ ਕਰਦੇ, ਤੇਰੀ ਗੱਲ ਹੋ ਗਈ ਨਾ।
ਤੇ ਜਿਹੜੀਆਂ ਸਰਕਾਰਾਂ ਹਕੂਮਤਾਂ ਦੇ ਜਿਹੜੀ ਜ਼ਬਰ ਵਾ, ਜ਼ੁਲਮ ਆ, ਜਿਹੜਾ ਧੱਕੇਸ਼ਾਹੀ ਆ, ਉਹਦੇ ਵਿੱਚੋਂ ਹੀ ਇਹ ਜਿਹੜਾ ਸਾਰਾ ਕੁਝ ਨਿਕਲਿਆ ਆ।
ਹਾਂਜੀ ਕੋਈ ਨੀ, ਕੋਈ ਹਾਂ ਹਾਂ ਜੀ ਜੀ ਬਿਲਕੁਲ
ਤੇ ਅੱਜ ਵੀ ਸਰਕਾਰਾਂ ਦੀ ਜਿਹੜੀ ਨੀਅਤ ਵਾ ਉਹ ਪੰਜਾਬ ਪ੍ਰਤੀ ਬੜੀ ਖੋਟੀ ਆ।
ਹਾਂ ਹਾਂ
ਚਾਰ ਲੱਖ ਕਰੋੜ ਪੰਜਾਬ ਸਿਰ ਕਰਜ਼ਾ ਚੜ੍ਹ ਚੁੱਕਾ ਆ, ਪੰਜਾਬ ਦਾ ਬਾਲ-ਬਾਲ ਕਰਜ਼ੇ ਨਾਲ ਵਿੰਨਿਆ ਹੋਇਆ।
ਜੀ। ਹੂੰ
ਤੇ ਜਿਹੜਾ ਹੁਣ ਵਪਾਰ ਹੋ ਰਿਹਾ ਆ ਉਹ ਗੁਜਰਾਤ ਦੀ ਕਾਂਡਲਾ ਬੰਦਰਗਾਹ ਤੋਂ ਹੁੰਦਾ ਆ।
ਹੂੰ ਥੋੜਾ ਪਿੱਛੇ ਸਿੰਗਲ ਕੈਮਰਾ ਕਰਨ ਪਿੱਛੇ ਜਾ ਜੀ।
ਗੁਜਰਾਤ ਦੀ ਕਾਂਡਲਾ ਬੰਦਰਗਾਹ ਤੋਂ ਵਪਾਰ ਹੋ ਰਿਹਾ, ਬੰਬੇ ਤੋਂ ਬੰਦਰਗਾਹ ਹੋ ਰਿਹਾ ਪੂਰੇ ਅਰਬ ਦੇ ਵਿੱਚ, ਤੇ ਸਾਡਾ ਇੱਥੋਂ ਵਪਾਰ ਜਿਹੜਾ ਬੰਦ ਕੀਤਾ ਹੋਇਆ ਆ।
ਹੂੰ
ਪੰਜਾਬ ਦੀ ਜਿਹੜੀ ਇਕਨੋਮੀ ਆ, ਸੱਤਰ ਪਰਸੈਂਟ ਇਕਨੋਮੀ ਪੰਜਾਬ ਦੀ ਜਿਹੜੀ ਆ ਉਹ ਖੇਤੀ ਬੇਸਡ ਵਾ।
ਤੇ ਸਾਨੂੰ ਇੱਥੋਂ ਵਪਾਰ ਨਹੀਂ ਕਰਨ ਦਿੱਤਾ ਜਾ ਰਿਹਾ, ਸਾਡੀ ਵਾਰੀ ਅੱਤਵਾਦ ਆ ਜਾਂਦਾ ਆ। ਤੇ ਜਿਹੜੀ ਸਾਰਾ ਸਮਗਲਿੰਗ ਜਿਹੜੀ ਹੋ ਰਹੀ ਆ, ਉਹ ਕਾਂਡਲਾ ਬੰਦਰਗਾਹ ਹੋ ਰਹੀ ਆ। ਬਹੁਤ ਮੋਟੀ ਮੋਟੀ ਖੇਪ ਜਿਹੜੀਆਂ ਜਿਹੜੀਆਂ ਫੜ ਹੋਈਆਂ ਅੱਜ ਤੱਕ, ਉਹ ਫੜੀ ਫੜ ਹੋਈਆਂ ਆ ਕਾਂਡਲਾ ਬੰਦਰਗਾਹ ਤੋਂ, ਤੇ ਸਾਰਾ ਸਾਡੇ ਤੇ ਇੱਥੇ ਜ਼ੋਰ ਦਿੱਤਾ ਲਾ ਲਾਤ ਜਾਂਦਾ। ਹੁਣ ਜਿਸ ਤਾਲਿਬਾਨ ਨੂੰ ਇਹੋ ਦਿੱਲੀ ਦੀ ਹਕੂਮਤ ਕੱਲ੍ਹ ਤੱਕ ਅੱਤਵਾਦ ਕਹਿੰਦੀ ਸੀ, ਅੱਜ ਉਹਨਾਂ ਨੂੰ ਜਵਾਈਆਂ ਵਾਂਗੂ ਉੱਥੇ ਰੈੱਡ ਰੈੱਡ ਕਾਰਪੇਟ ਉੱਥੇ ਉਹਨਾਂ ਵਾਸਤੇ ਵਿਛਾਏ ਸੀਗੇ। ਤੇ ਉਹਨਾਂ ਨੇ ਕੀ ਕਿਹਾ? ਉਹਨਾਂ ਨੇ ਕਿਹਾ ਕਿ ਵੀ ਆ ਬਾਘਾ ਬਾਰਡਰ, ਹੁਸੈਨੀ ਵਾਲਾ, ਸੁਲੇਮਾਨ ਕੀ ਬਾਰਡਰ ਅਰਬ ਦੇਸ਼ਾਂ ਨਾਲ ਖੋਲ੍ਹਿਆ ਜਾਵੇ। ਸਾਡਾ ਜਿਹੜਾ ਵਪਾਰ ਜਿਹੜਾ ਉਹ ਬੰਦ ਕੀਤਾ ਹੋਇਆ, ਸਾਡੀ ਜਿਹੜੀ ਉਪਜ ਉੱਧਰ ਵੇਚਣ ਨੂੰ ਸਾਨੂੰ ਨਹੀਂ ਦਿੱਤੀ ਜਾ ਰਹੀ, ਤੇ ਉੱਥੋਂ ਕਾਂਡਲਾ ਬੰਦਰਗਾਹ ਰਾਹੀਂ ਤੇ ਬੰਬੇ ਦੇ ਰਾਹੀਂ ਸਾਰੀ ਜਿਹੜੀ ਆ ਉਹ ਹੋ ਰਹੀ ਆ। ਸਾਡਾ ਜਿਹੜਾ ਧਿਆਨ ਜਿਹੜਾ ਡਿਵਰਟ ਜਿਹੜਾ ਕੀਤਾ ਜਾ ਰਿਹਾ ਆ। ਪੰਜਾਬ ਦੇ ਵਿੱਚ ਛਿਆਲੀ ਲੱਖ ਸਾਡਾ ਬੱਚਾ ਬੇਰੁਜ਼ਗਾਰ ਆ। ਇਹ ਜਿਹੜੀਆਂ ਪਿਛਲੀਆਂ ਕੋਈ ਵੀ ਸਰਕਾਰਾਂ ਆਈਆਂ, ਕਿਸੇ ਨੇ ਵੀ ਇਹਦੇ ਉੱਤੇ ਧਿਆਨ ਨਹੀਂ ਦਿੱਤਾ। ਤੇ ਜਿਹੜੀ ਰਹੀ ਗੱਲ ਗਾ,
ਆਪਣੇ ਕੋਲ ਕੀ ਰੋਡ ਮੈਪ ਹੈ ਵੀ ਅਸੀਂ ਦੁਬਾਰਾ ਇਹ ਬੱਚਿਆਂ ਨੂੰ ਰੋਜ਼ਗਾਰ ਵਾਲੇ ਪਾਸੇ ਲੈ ਆਵਾਂਗੇ ਜਾਂ ਨਸ਼ਾ ਮੁਕਤ ਕਰ ਲਵਾਂਗੇ?
ਰੁਜ਼ਗਾਰ ਦਾ ਇੱਕੋ ਹੀ ਹੱਲ ਵਾ, ਜਿੰਨੀ ਦੇਰ ਤੱਕ ਪੰਜਾਬ ਦੀ ਕੋਈ ਵੀ ਪਾਰਟੀ ਇਹਦੀ ਦਸ਼ਾ ਨਹੀਂ ਸੁਧਾਰ ਸਕਦੀ, ਜਿੰਨੀ ਦੇਰ ਤੱਕ ਵਾਘਾ ਬਾਰਡਰ, ਹੁਸੈਨੀ ਵਾਲਾ ਬਾਰਡਰ, ਸੁਲੇਮਾਨ ਕੀ ਬਾਰਡਰ ਅਰਬ ਦੇਸ਼ਾਂ ਵਾਸਤੇ ਨਹੀਂ ਖੁੱਲ੍ਹਦੇ। ਜਦੋਂ ਇਹੋ ਵਪਾਰ ਖੁੱਲੂਗਾ, ਪੰਜਾਬ ਦੀ ਤਕਦੀਰ ਬਦਲ ਜਾਊਗੀ। ਪੁਰਾਣਾ ਇਤਿਹਾਸ ਚੱਕ ਦੇਖ ਲਓ, ਜਿਹੜਾ ਸਿਲਕ ਰੋਡ ਸੀਗਾ, ਇਹੀ ਸਿਲਕ ਰੋਡ ਸੀ, ਤਾਂ ਉਦੋਂ ਪੰਜਾਬ ਜਿਹੜਾ ਸਾਡਾ ਜਿਹੜਾ ਸੀਗਾ ਬਹੁਤ ਤਰੱਕੀਆਂ ਦੇ ਉੱਤੇ ਸੀਗਾ, ਇਸੇ ਕਾਰਨ ਸੀਗਾ। ਲੇਕਿਨ ਦਿੱਲੀ ਦੀ ਹਕੂਮਤ ਨੂੰ ਪਤਾ ਆ ਵੀ ਪੰਜਾਬ ਜਿਹੜਾ ਆ ਇੱਕ ਜਿਹੜਾ ਇਹੋ ਇਹ ਸੰਘਰਸ਼ੀਲ ਜਿਹੜਾ ਇਹੋ ਜਿਹੜਾ ਇਲਾਕਾ ਆ, ਇਹਦੇ ਇਹਨੂੰ ਜਿਹੜੀ ਆ ਨੱਪਿਆ ਹੋਇਆ ਆ ਜਾਣ ਬੁੱਝ ਕੇ। ਹਾਂਜੀ, ਤੇ ਦੂਸਰੇ ਪਾਸੇ ਹੋਰਾਂ ਪਾਸਿਓਂ ਜਿਹੜਾ ਤੁਹਾਨੂੰ ਪਹਿਲਾਂ ਮੈਂ ਦੱਸ ਚੁੱਕਿਆ ਬਈ ਕਾਂਡਲਾ ਰਾਹੀਂ, ਬੰਬੇ ਰਾਹੀਂ ਜਿਹੜਾ ਵਪਾਰ ਜਿਹੜਾ ਹੋ ਰਿਹਾ ਆ, ਤੇ ਸਾਡੀ ਜਿਹੜੀ ਮੁੱਖ ਤੌਰ ਤੇ ਜਿਹੜੀ ਸਾਡੀ ਜਿਹੜੀ ਹੈਗੀ ਆ ਉਹ ਫਸਲ ਜਿਹੜੀ ਆ, ਉਪਜ ਜਿਹੜੀ ਆ, ਉਹ ਅਰਬ ਦੇਸ਼ਾਂ ਦੇ ਵਿੱਚ ਪੂਰੀ ਜਾ ਕੇ ਸਾਨੂੰ ਫਾਇਦੇਮੰਦ।
ਤੁਸੀਂ ਮਾਨ ਦਲ ਤੋਂ ਜੋ?
ਬਿਲਕੁਲ, ਮੈਂ ਜ਼ਿਲ੍ਹਾ ਪ੍ਰਧਾਨ ਹਾਂ ਹੁਸ਼ਿਆਰਪੁਰ ਤੋਂ, ਤੇ ਸਾਡੀਆਂ ਇੱਥੇ ਡਿਊਟੀਆਂ ਮਾਨ ਸਾਹਿਬ ਨੇ ਸਾਰੇ ਪਾਸੇ ਲਾਈਆਂ ਹੋਈਆਂ। ਲਗਾਤਾਰ ਅਸੀਂ ਭਾਈ ਮਨਦੀਪ ਸਿੰਘ ਹੁਣਾਂ ਵਾਸਤੇ ਜਿਹੜਾ ਪ੍ਰੋਪੋਗੰਡਾ ਜਿਹੜਾ ਉਹ ਕਰ ਰਹੇ ਹਾਂ।
ਹੂੰ ਇਹ ਪੰਜਾਬ ਦੇ ਮੁੱਦੇ ਬਹੁਤ ਵੱਡੇ ਨੇ।
ਹਾਂਜੀ,
ਆਪਾਂ ਮੇਨ ਗੱਲ ਤੇ ਆਈਏ ਵੀ ਮਨਦੀਪ ਸਿੰਘ ਨੂੰ ਲੋਕ ਕਿਉਂ ਚੁਣਨ?
ਮਨਦੀਪ ਸਿੰਘ ਨੂੰ ਇਸ ਕਰਕੇ ਚੁਣਨ ਕਿਉਂਕਿ ਪਿਛਲੀਆਂ ਜਿਹੜੀਆਂ ਸਰਕਾਰਾਂ ਬਿਲਕੁਲ ਫੇਲ ਹੋ ਚੁੱਕੀਆਂ ਆ। ਮੁੱਖ ਤੌਰ ਤੇ ਸਾਡਾ ਜਿਹੜਾ ਮੁੱਦਾ ਹੋਣਾ ਚਾਹੀਦਾ ਉਹ ਸਾਡਾ ਛਿਆਲੀ ਲੱਖ ਬੇਰੁਜ਼ਗਾਰ ਜਿਹੜਾ ਬੱਚਾ ਆ, ਜਿਨ੍ਹਾਂ ਨੂੰ ਇਹਨਾਂ ਦੀਆਂ ਗਲਤ ਨੀਤੀਆਂ ਦੇ ਨਾਲ ਉਹ ਜਾ ਕੇ ਇਹਨਾਂ ਨੂੰ ਦਲਦਲ ਦੇ ਵਿੱਚ, ਨਸ਼ਿਆਂ ਦੇ ਵਿੱਚ ਧੱਕਿਆ ਹੋਇਆ ਆ। ਅਸੀਂ ਇੱਥੇ ਜਿਹੜਾ ਤੁਹਾਡੇ ਪਿੰਡਾਂ ਦੇ ਵਿੱਚ ਇੱਥੇ ਜਿਹੜੇ ਲੋਕਲ ਦੇਖਦੇ ਆ, ਸਾਡੀ ਰੂਹ ਕੰਬ ਜਾਂਦੀ ਆ ਉਹ ਬੱਚਿਆਂ ਦੀ ਹਾਲਤ ਦੇਖ ਕੇ ਵੀ ਕਿ ਵੀ ਬੱਚੇ ਉਹ ਕਿਹੜੇ ਰੂਪ ਦੇ ਵਿੱਚ ਜਾ ਰਹੇ ਆ, ਨਸ਼ੇ ਉਹਨਾਂ ਨੇ ਕੀਤੇ ਹੋ ਆ ਤੇ ਗਲੀਆਂ ਦੇ ਵਿੱਚ ਉਹ ਘੁੰਮ ਰਹੇ ਦਿਲ ਦੇਖਦੇ ਆ, ਤੇ ਸਾਡੀ ਰੂਹ ਕੰਬ ਜਾਂਦੀ ਆ। ਆ ਹੁਣੇ ਤੁਹਾਡੇ ਸਾਹਮਣੇ ਆਈ ਆ, ਦੋ ਭਰਾ ਜਿਹੜੇ ਸਕੇ ਭਰਾ ਜਿਹੜੇ ਸਤਾਰਾਂ ਸਤਾਰਾਂ ਅਠਾਰਾਂ ਅਠਾਰਾਂ ਸਾਲ ਦੇ ਆ, ਉਹ ਇੱਕ ਪਰਿਵਾਰ 'ਚ ਮਰ ਗਏ ਆ। ਤੇ ਭਗਵੰਤ ਮਾਨ ਹੁਣੀ ਜਿਹੜੇ ਆ ਉਹ ਡਰਾਮੇਬਾਜ਼ੀ ਜਿਹੜੀ ਕਰੀ ਜਾਂਦੇ, ਜਿੱਥੇ ਜਾਂਦਾ ਹੂ ਹਾ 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 ਕਰਕੇ ਮਜ਼ਾਕ ਜਿਹਾ ਕਰਕੇ ਉਹਦਾ ਉਹ ਜਾਂਦਾ ਮੁੜ ਕੇ। ਤੇ ਸਾਢੇ ਤਿੰਨ ਸਾਲ ਹੋ ਗਏ ਆ, ਸਾਰੀਆਂ ਸੜਕਾਂ ਟੁੱਟੀਆਂ ਪਈਆਂ ਆ।
ਸਕੂਲਾਂ ਦਾ ਬੁਰਾ ਹਾਲ ਆ, ਅਧਿਆਪਕ ਸਕੂਲਾਂ ਦੇ ਵਿੱਚ ਪੂਰੇ ਨਹੀਂ ਹੈਗੇ। ਮਤਲਬ ਜਿਹੜਾ ਵੀ ਮਰਜ਼ੀ ਤੁਸੀਂ ਮੁੱਦਾ ਜਿਹੜਾ ਛੇੜ ਲਵੋ, ਉਹ ਜਿਹੜਾ ਜਿਉਂ ਦਾ ਤਿਉਂ ਖੜਾ ਆ।
ਪਰ ਉਹਨਾਂ ਵੱਲੋਂ ਤਾਂ ਵਾਰ-ਵਾਰ ਕਿਹਾ ਜਾ ਰਿਹਾ ਪੰਜਾਹ ਹਜ਼ਾਰ ਨੌਕਰੀ ਦੇ ਦਿੱਤੀ, ਅਸੀਂ ਸਕੂਲ ਪ੍ਰਬੰਧ ਵਧੀਆ ਕਰ ਦਿੱਤੇ, ਅਸੀਂ ਬਿਜਲੀ ਫ੍ਰੀ ਦੇ ਦਿੱਤੀ, ਕਿਸਾਨਾਂ ਦੀਆਂ ਟੈਲਾਂ ਤੱਕ ਪਾਣੀ ਦੇ ਦਿੱਤਾ, ਹੋਰ ਕਿਹੜੇ-ਕਿਹੜੇ ਮੁੱਦੇ ਗਿਣਾਈਏ?
ਮੈਂ ਕਹਿੰਦਾ ਤੁਸੀਂ ਬਿਲਕੁਲ, ਤੁਸੀਂ ਪੱਤਰਕਾਰ ਵੀਰ ਆ, ਤੁਸੀਂ ਤੁਹਾਡਾ ਜਿਹੜਾ ਫਰਜ਼ ਬਣਦਾ ਆ, ਤੁਸੀਂ ਵੀ ਲੋਕਾਂ ਦੇ ਵਿੱਚ ਘੁੰਮਦੇ ਆ।
ਬਿਲਕੁਲ ਅਸੀਂ ਸਵਾਲ ਕਰਦੇ ਹਾਂ, ਬਿਲਕੁਲ।
ਬਿਲਕੁਲ ਨਹੀਂ ਸਵਾਲ ਕਰਨਾ ਹੋਰ ਆ, ਤੁਸੀਂ ਦੇਖੋ ਨਾ ਕਿੱਥੇ ਕਿ ਉਹ ਹਾਂ ਗਰਾਊਂਡ ਪੱਧਰ ਨਹੀਂ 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 ਗਰਾਊਂਡ ਪੱਧਰ ਤੇ ਕਿੱਥੇ ਇਹ ਕੁਛ ਹੈਗਾ?
ਹਾਂ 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 ਲਾ ਜਾ ਰਹੇ ਲੋਕਾਂ 'ਚ, ਜਾ ਰਹੇ ਲੋਕਾਂ 'ਚ।
ਜਿਹੜੀਆਂ ਨੌਕਰੀਆਂ ਦਿੱਤੀਆਂ ਗਈਆਂ ਜਿਹੜੀਆਂ ਗਈਆਂ ਉਹ ਸਾਰੀਆਂ ਠੇਕੇ ਤੇ ਭਰਤੀ ਆ। ਚਾਹੇ ਤੁਸੀਂ ਬਿਜਲੀ ਬੋਰਡ 'ਚ ਦੇਖ ਲਓ, ਚਾਹੇ ਤੁਸੀਂ ਪਟਵਾ ਪਟਵਾਰੀਆਂ ਤੇ ਦੇਖ ਲਓ, ਸਾਡੇ ਬੱਚਿਆਂ ਨੂੰ ਸਾਰਾ ਪੰਦਰਾਂ ਪੰਦਰਾਂ ਸਤਾਰਾਂ ਸਤਾਰਾਂ ਹਜ਼ਾਰ ਰੁਪਏ ਸਾਰੇ ਦਿੱਤੇ ਜਾ ਰਹੇ। ਉਹਨਾਂ ਨੂੰ ਤੁਸੀਂ ਜਾ ਕੇ ਉਹਨਾਂ ਨੂੰ ਸਟੱਡੀ ਕਰੋ ਜਾ ਕੇ, ਸਤਾਰਾਂ ਹਜ਼ਾਰ ਤੋਂ ਵੱਧ ਕਿਸੇ ਨੂੰ ਨਹੀਂ ਦਿੱਤਾ ਜਾ ਰਿਹਾ। ਉੱਕਾ ਚੁੱਕਾ ਠੇਕੇਦਾਰਾਂ ਕੋਲੋਂ ਭਰਤੀ ਕੀਤੀ ਉਹ ਆ, ਤੇ ਕੱਲ ਨੂੰ ਕੋਈ ਵੀ ਹੈਪਨ ਹੋ ਜਾਂਦਾ, ਉਹਨਾਂ ਦੀ ਕੋਈ ਸਿਕਿਉਰਿਟੀ ਨਹੀਂ ਬੱਚਿਆਂ ਸਾਡਿਆਂ ਦੀ।
ਕਈ ਵਾਰੀ ਆਪਾਂ ਵੀਡੀਓ ਦੇਖਦੇ, ਕੋਈ ਕਹਿੰਦਾ ਜੀ ਮੈਨੂੰ ਦੋ ਨੌਕਰੀਆਂ ਮਿਲ ਗਈਆਂ, ਮੈਨੂੰ ਚਾਰ ਨੌਕਰੀਆਂ ਮਿਲ ਗਈਆਂ, ਮੈਂ ਹੁਣ ਆਹ ਛੱਡਤੀ ਤੇ ਉਹ ਕਰਨ ਲੱਗ ਪਿਆ ਜੀ। ਇਹੋ ਜਿਹੀਆਂ ਵੀਡੀਓ ਕਿੱਥੋਂ ਆ ਜਾਂਦੀਆਂ?
ਉਹ ਉਹ ਨਹੀਂ, ਤੁਸੀਂ ਮੈਂ ਕਹਿੰਦਾ ਤੁਹਾਡਾ ਵੀ ਫਰਜ਼ ਬਣਦਾ, ਤੁਸੀਂ ਸਟੱਡੀ ਕਰੋ। ਮੈਂ ਜਿਹੜੀ ਤੁਹਾਨੂੰ ਚੀਜ਼ ਕਹਿੰਦਾ ਇਹਨੂੰ ਵੀ ਸਟੱਡੀ ਕਰੋ। ਉਹ ਤੋਂ ਬਾਅਦ ਆਪਣੇ ਸਵਾਲ ਜਿਹੜੇ ਬਿਲਕੁਲ ਉਹ ਨਵੇਂ ਸਿਰਿਓਂ ਉਹ ਆਪਣੇ ਸਵਾਲ ਜਿਹੜੇ ਉਹ ਲੋਕਾਂ ਦੇ ਵਿੱਚ ਰੱਖੋ। ਔਰ ਇਹੋ ਹੀ ਅਪੀਲ ਕਰਨੀ ਚਾਹੁੰਦੇ ਆ ਕਿ ਵੀ ਭਾਈ ਮਨਦੀਪ ਸਿੰਘ ਜਿਹੜਾ ਆ ਨੌਜਵਾਨ ਹੈਗਾ ਆ, ਬਿਲਕੁਲ ਉਹਦੀ ਸੋਚ ਜਿਹੜੀ ਆ ਸਪਸ਼ਟ ਵਾ, ਸਰਬੱਤ ਦੇ ਭਲੇ ਵਾਲੀ ਸੋਚ ਆ ਉਹਦੀ।
ਕੀ ਅਪੀਲ ਕਰਨੀ ਚਾਹੁੰਦੇ ਹੋ ਸੰਗਤ ਨੂੰ?
ਤੇ ਇਸ ਕਰਕੇ ਜਿਹੜੀ ਉਹਨਾਂ ਦੇ ਪਰਿਵਾਰ ਦੀ ਕੁਰਬਾਨੀ ਆ, ਜਿਵੇਂ ਇਸ ਇਲਾਕੇ ਨੇ ਉੱਨੀ ਸੌ ਉਣਾਨਵੇਂ ਚ ਮਾਨ ਸਾਹਿਬ ਨੂੰ ਜਿਤਾ ਕੇ ਜੇਲ੍ਹ ਚੋਂ ਬਾਹਰ ਕੱਢਿਆ ਸੀ, ਜਿਸ ਤਰੀਕੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਨੂੰ ਇਸ ਇਸ ਇਲਾਕੇ ਨੇ ਜਿਤਾਇਆ, ਤੇ ਹੁਣ ਮੈਨੂੰ ਪੂਰਾ ਪੂਰਨ ਆਸ ਆ ਕਿ ਇਹ ਇਲਾਕਾ ਭਾਈ ਮਨਦੀਪ ਸਿੰਘ ਦੀ ਜਿੱਤ ਜਿਹੜੀ ਜਿੱਤ ਆ ਉਹ ਉਹਨਾਂ ਦੀ ਝੋਲੀ ਜ਼ਰੂਰ ਪਾਊਗਾ।
ਸਰਦਾਰ ਸਿਮਰਨਜੀਤ ਸਿੰਘ ਮਾਨ ਉਹ ਯੋਧਾ ਹੈ ਜਿਹਨੇ ਖਾਲਿਸਤਾਨ ਦੀ ਗੱਲ ਠੋਕ ਕੇ ਰੱਖੀ ਹੈ, ਹੁਣ ਤੱਕ ਵੀ ਕਰਦੇ ਆਏ, ਉਹ ਆਪਣੇ ਏਜੰਡੇ ਤੋਂ ਕਦੇ ਪਿੱਛੇ ਨਹੀਂ ਹਟੇ।
ਬਿਲਕੁਲ ਹਾਂਜੀ, ਬਿਲਕੁਲ ਬਿਲਕੁਲ
ਭਾਈ ਸੰਦੀਪ ਸਿੰਘ ਦੀ ਇੰਟਰਵਿਊ ਤੁਸੀਂ ਸੁਣੀ ਹੋਣੀ ਹੈ, ਉਹ ਵਾਰ-ਵਾਰ ਇਹ ਗੱਲ ਕਹਿ ਰਿਹਾ ਵੀ ਮੈਂ ਖਾਲਿਸਤਾਨ ਨੂੰ ਪ੍ਰਮੋਟ ਨਹੀਂ ਕਰ ਰਿਹਾ, ਨਾ ਮੈਂ ਗੱਲ ਕਰ ਰਿਹਾ, ਮੈਂ ਖਾਲਸਾ ਮੈਂ ਖਾਲਸਾ ਰਾਜ ਹੱਕ ਹੈਗਾ, ਪਰ ਉਹਨਾਂ ਨੇ ਕਿਹਾ ਵਾ ਵੀ ਮੈਂ ਖਾਲਿਸਤਾਨ ਦੀ ਮੰਗ ਕਿਤੇ ਨਹੀਂ ਕੀਤੀ।
ਬਿਲਕੁਲ ਸੁਣੀਏ। ਨਹੀਂ, ਹਰੇਕ ਦਾ ਹੱਕ ਵਾ ਨਾ। ਬਿਲਕੁਲ ਹਾਂ, ਹਰੇਕ ਦਾ, ਸਾਨੂੰ ਕੋਈ ਇਤਰਾਜ਼ ਨਹੀਂ ਹੋ ਉਹਨਾਂ ਦੇ ਇਸ ਸਟੈਂਡ ਦੇ ਨਾਲ, ਸਾਨੂੰ ਕੋਈ ਇਤਰਾਜ਼ ਨਹੀਂ ਹੋ।
ਹਾਂ, ਇਤਰਾਜ਼ ਨਹੀਂ। ਹਾਂ, ਇਹ ਠੀਕ।
ਇਸੇ ਤਰੀਕੇ ਨਾਲ ਜਦੋਂ ਦੀਪ ਸਿੰਘ ਸਿੱਧੂ ਹੁਣੀ ਵੀ ਆਏ ਸੀਗੇ, ਉਹ ਵੀ ਜਿਹੜੀ ਵੱਧ ਅਧਿਕਾਰਾਂ ਦੀ ਗੱਲ ਕਰਦੇ ਸੀ, ਉਹਨੇ ਵੀ ਕਦੇ ਖਾਲਿਸਤਾਨ ਦੀ ਨਹੀਂ ਗੱਲ ਕੀਤੀ। ਖਾਲਿਸਤਾਨ ਨੂੰ ਜਿਹੜਾ ਸਰਕਾਰਾਂ ਜਿਹੜਾ ਉਹ ਹਊਆ ਬਣਾਉਂਦੀਆਂ ਆ। ਦੋ ਹਜ਼ਾਰ ਅੱਠ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਪਝੱਤਰ ਦੇਸ਼ ਧਰੋਹ ਦੇ ਕੇਸ ਝੱਲ ਕੇ ਸੁਪਰੀਮ ਕੋਰਟ ਤੋਂ ਇਹ ਕੇਸ ਜਿੱਤਿਆ ਹੋਇਆ ਕਿ ਪੀਸਫੁਲੀ ਖਾਲਿਸਤਾਨ ਦੀ ਗੱਲ ਕੀਤੀ ਜਾ ਸਕਦੀ ਆ।
ਜੀ ਜੀ ਜੀ, ਬਿਲਕੁਲ।
ਇਸ ਕਰਕੇ ਸਾਨੂੰ ਜਿਹੜੀ ਖਾਲਿਸਤਾਨ ਕਰਨ ਦੀ ਉੱਤੇ ਕੋਈ ਜੇ ਕੋਈ ਨਹੀਂ ਕਰਦਾ, ਸਾਨੂੰ ਉਹਦੇ ਤੇ ਕੋਈ ਇਤਰਾਜ਼ ਨਹੀਂ ਹੋ। ਲੇਕਿਨ ਸੰਦੀਪ ਭਾਈ ਸੰਦੀਪ ਸਿੰਘ ਉਹਨਾਂ ਦੇ ਪਰਿਵਾਰ ਦੀ ਜਿਹੜੀ ਕੁਰਬਾਨੀ ਆ, ਉਹਦੇ ਲਈ ਸਾਨੂੰ ਭਾਈ ਮਨਦੀਪ ਸਿੰਘ ਨੂੰ ਜਿਹੜੀਆਂ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਉਣਾ ਚਾਹੀਦਾ।
ਅਸਲ ਨਾ ਭਾਈ ਸਾਹਿਬ ਜੀ ਇੱਕ ਚੀਜ਼ ਹੋਰ ਆ ਵੀ ਅਸੀਂ ਨਾ ਇੰਨੇ ਚਿਰ ਤੋਂ ਸੰਘਰਸ਼ ਕਰਦੇ ਆ, ਅਸੀਂ ਖਾਲ ਖਾਲਿਸਤਾਨ ਦੀ ਪਰਿਭਾਸ਼ਾ ਨਹੀਂ ਲੋਕਾਂ ਨੂੰ ਦੱਸ ਸਕੇ ਵੀ ਖਾਲਿਸਤਾਨ ਹੈ ਕੀ ਹੈ।
ਨਹੀਂ ਭਾਜੀ, ਇਹ ਨਹੀਂ ਇਹ ਨਹੀਂ ਗੱਲ ਹੁੰਦੀ ਪਰਿਭਾਸ਼ਾ ਨਹੀਂ ਦੱਸ ਸਕੇ। ਪਰਿਭਾਸ਼ਾ ਜਿਹੜੀ ਆ ਉਹ ਦੱਸੀ ਹੋਈ ਆ ਬਈ ਹਕੂਮਤਾਂ ਦੀ ਜਿਹੜੀ ਬੇਇਨਸਾਫੀ ਆ।
ਇਹ ਹੋ ਸਕਦਾ ਵੀ ਅਸੀਂ ਸਮਝਾਉਣ ਚ ਨਾਕਾਮਯਾਬ ਰਹੇ ਹੋਏ, ਕਿਉਂਕਿ ਜਦੋਂ ਖਾਲਿਸਤਾਨ ਦਾ, ਇੱਕ ਮਿੰਟ ਸਵਾਲ ਕਰ ਲੈਣ ਦਿਓ, ਜਦੋਂ ਆਪਾਂ ਖਾਲਿਸਤਾਨ ਦਾ ਜ਼ਿਕਰ ਕਰਦੇ ਨਾ ਤੇ ਫਟ ਦੇਣੀ ਲੋਕਾਂ ਦੇ ਮਨ 'ਚ ਏ ਕੇ ਸੰਤਾਲੀ ਆ ਜਾਂਦੀ ਹੈ।
ਮੇਰੀ ਮੇਰੀ ਬੇਨਤੀ ਸੁਣਿਓ, ਸੁਣ ਲਓ ਨਾ। ਆ ਨਹੀਂ, ਜਿਹੜੀਆਂ ਇਹ ਸਰਕਾਰਾਂ ਨੇ ਇਹੋ ਪ੍ਰੋਪੋਗੰਡਾ ਕੀਤਾ ਨਾ, ਗੱਲ ਤੁਸੀਂ ਸਰਕਾਰਾਂ ਨੇ, ਇਹ ਸਰਕਾਰਾਂ ਦਾ ਜਿਹੜਾ ਪ੍ਰੋਪੋਗੰਡਾ ਝੂਠਾ ਸੀਗਾ, ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਆਪਣੀ ਲਿਆਕਤ ਨਾਲ, ਆਪਣੀ ਸਮਝਦਾਰੀ ਨਾਲ ਇਹ ਤੋੜਿਆ।
ਹੂੰ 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 ਹੂੰ
ਇਹ ਜਿਹੜਾ ਭੁਲੇਖਾ ਜਿਹੜਾ ਪਾਇਆ ਹੋਇਆ ਆ ਉਹ ਤੋੜਿਆ।
ਤੋੜਿਆ, ਬਿਲਕੁਲ।
ਹਾਂਜੀ, ਤੇ ਹਕੂਮਤਾਂ ਸਰਦਾਰ ਮਾਨ ਦੇ ਖਿਲਾਫ ਜਾਂ ਉਹਨਾਂ ਦੇ ਵਰਕਰ ਦੇ ਖਿਲਾਫ ਕਿਉਂ ਨਹੀਂ ਕਾਰਵਾਈ ਕਰ ਸਕਦੀਆਂ? ਇਸ ਕਰਕੇ ਨਹੀਂ ਕਾਰਵਾਈ ਕਰ ਕਰ ਸਕਦੀਆਂ ਕਿਉਂਕਿ ਸੁਪਰੀਮ ਕੋਰਟ ਤੋਂ
ਹੂੰ ਇਹ ਇਹ ਉਹ ਸਵਾਲ ਮੈਂ ਫੇਰ ਦੁਬਾਰਾ ਤੁਹਾਨੂੰ ਕਰਦਾ ਵੀ ਦੂਜਿਆਂ ਦੇ ਖਿਲਾਫ ਫਿਰ ਕਿਉਂ ਪਰਚਾ ਹੋ ਜਾਂਦਾ?
ਨਹੀਂ, ਉਹ ਤਾਂ ਹੁੰਦਾ ਆ ਜਿਹੜੀਆਂ ਕਈ ਗਤੀਵਿਧੀਆਂ ਸਾਡੇ ਵੀ ਜਿਹੜੇ ਨੌਜਵਾਨ ਆ, ਕਈ ਵਾਰੀ ਉਹ ਮੰਨ ਲਓ ਭੁਲੇਖੇ ਦੇ ਵਿੱਚ ਜਿਹੜੀਆਂ ਉਹ ਜਿਹੜੇ ਗਲਤ ਕੋਈ ਕਾਰਵਾਈ ਹੋ ਜਾਂਦੀ ਆ, ਹਿੰਸਕ ਕਾਰਵਾਈ ਹੋ ਜਾਂਦੀ ਆ, ਉੱਥੇ ਉੱਥੇ ਜਿਹੜੇ ਜਿਹੜੇ ਆਉਣਾ ਆ ਪੀਸ, ਬਿਲਕੁਲ ਪੀਸਫੁਲੀ ਕੋਈ ਇਤਰਾਜ਼ ਨਹੀਂ।
ਹਾਂ ਹਾਂ ਮਤਲਬ ਪੀਸਫੁਲੀ ਪੀਸਫੁਲੀ ਕੋਈ ਇਤਰਾਜ਼ ਨਹੀਂ। ਹੂੰ ਚਲੋ, ਕੋਈ ਅਪੀਲ ਕਰਨੀ ਚਾਹੋ ਕੌਮ ਨੂੰ?
ਹਾਂਜੀ, ਬਿਲਕੁਲ ਇਹੋ ਹੀ ਕੌਮ ਨੂੰ ਅਪੀਲ ਆ ਕਿ ਵੀ ਭਾਈ ਅੰਮ੍ਰਿਤਪਾਲ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿੱਦਾਂ ਇੱਥੋਂ ਜਿਤਾਇਆ, ਜਿੱਦਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਉਹਨਾਂ ਨੂੰ ਇੱਥੋਂ ਜਿਤਾਇਆ, ਭਾਈ ਮਨਦੀਪ ਸਿੰਘ ਨੂੰ ਵੀ ਵੱਧ ਤੋਂ ਵੱਧ ਵੋਟਾਂ ਪਾ ਕੇ ਇੱਥੋਂ ਜਿਹੜੀ ਜਿੱਤ ਜਿਹੜੀ ਯਕੀਨੀ ਬਣਾਈ ਜਾਵੇ।
ਬਹੁਤ ਬਹੁਤ ਧੰਨਵਾਦ ਜੀ ਗੱਲਬਾਤ। ਹਾਂਜੀ ਬਾਪੂ ਜੀ, ਖਾਲਸਾ ਵਾਹਿਗੁਰੂ ਫਤਿਹ ਜੀ।
ਜਾਂਦਾ ਇੱਥੇ ਨਾ, ਮੈਂ ਨਾ ਮੇਰੇ ਖਾਲਸਾ ਵਾਰੀ ਉਹਦੇ ਨਦੀ ਆਂਦਾ ਨਾ ਪਾਣੀ ਨਹਿਰਾਂ 'ਚ ਦਿੱਤਾ ਹੈ।
ਹਾਂ
ਆ ਇੱਥੇ ਦੋ ਕਰਮਾਂ ਤੇ ਨਾ ਰਹੇ, ਤੁਸੀਂ ਉੱਥੇ ਜਾਂਦੇ ਵੇਖ ਜਿਓ, ਉੱਧਰ ਲਾ ਜਿਓ ਪਤਾ ਪਾਣੀ ਕਿੱਥੇ ਆਉਂਦਾ।
ਹਾਂ
ਇਹ ਆ ਦੋ ਕਰਮਾਂ ਦੋ ਕਰਮਾਂ ਤੁਸੀਂ ਉੱਥੇ ਜਾਂਦੇ ਨਿਗਾਹ ਮਾਰ ਨਹੀਂ ਜਾਂਦੇ ਜਾਂਦੇ ਤੁਸੀਂ ਆ ਮਾਰੇ ਦੋ ਕਰਮਾਂ ਇੰਨੀ ਝਾਤੀ ਮਾਰ ਜਾਏ ਉੱਥੇ ਜਾਂਦੇ ਜਾਂਦੇ ਆ ਨਾਲ ਹੀ ਨਾਲ।
ਪਹੁੰਚਿਆ ਨਹੀਂ ਪਾਣੀ ਅਜੇ? ਚਲੋ ਤੁਹਾਡੀ ਗੱਲ ਪਹੁੰਚ ਜਾਣੀ ਮਾਨ ਸਾਹਿਬ ਤੱਕ। ਬਹੁਤ ਬਹੁਤ ਧੰਨਵਾਦ ਜੀ। ਜੀ ਜ਼ਰੂਰ ਜ਼ਰੂਰ। ਸੋ ਸੋ ਅੱਜ ਭਾਈ ਮਨਦੀਪ ਸਿੰਘ ਜੀ ਦੀ ਆਪਾਂ ਇਸ ਮੀਟਿੰਗ ਦੇ ਵਿੱਚ ਪਹੁੰਚੇ ਸਾਂ ਤੇ ਉਹਨਾਂ ਨੇ ਆਪਣੀ ਗੱਲ ਟਿਕਾ ਕੇ ਰੱਖੀ ਹੈ। ਵੱਡੇ ਵੱਡੇ ਇਕੱਠ ਹੋ ਰਹੇ ਨੇ ਔਰ ਵੇਖਣਾ ਇਹ ਹੋਵੇਗਾ ਹੁਣ ਕਿਹੜੀ ਪਾਰਟੀ ਜਿਹੜੀ ਆ ਆਪਣੇ ਵੋਟਰਾਂ ਨੂੰ ਲੁਭਾਉਣ ਵਿੱਚ ਕਾਮਯਾਬ ਹੁੰਦੀ ਹੈ ਤੇ ਕਿਹਦੇ ਸਿਰ ਤੇ ਸਜਦਾ ਹੈ ਤਰਨਤਾਰਨ ਦਾ ਤਾਜ ਤੇ ਕਿਹਦੇ ਪੱਲੇ ਪਵੇਗੀ ਨਿਰਾਸ਼ਤਾ, ਆਉਣ ਵਾਲਾ ਸਮਾਂ ਦੱਸੇਗਾ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਧੰਨਵਾਦ।